ਪੁਲਿਸ ਦਾ ਪੁੱਤ ਮੁੱਕਦਾ ਤਾਂ ਮੈਂ ਫੇਰ ਜਾਂਦੀ, ਮੇਰਾ ਭਾਂਜਾ ਮੁੱਕਿਆ, ਭਾਂਜਾ ਮੁੱਕਿਆ ਮੇਰਾ। ਹਾਂ, ਭਾਂਜਾ ਮੁੱਕਿਆ ਅੱਜ। ਅੱਜ ਅੱਜ ਮਾਂ ਨੂੰ ਪੁੱਛ ਕੇ ਵੇਖੋ ਨਾ ਪੁੱਤ ਕਿੱਦਾਂ ਮੁੱਕਦਾ। ਜਿਹਦੀ ਮਾਂ ਦਾ ਪੁੱਤ ਮੁੱਕਿਆ ਹੁੰਦਾ ਨਾ, ਮਾਂ ਨੂੰ ਪੁੱਛ ਕੇ ਵੇਖੋ। ਅੱਜ ਕਾਲਜਾ ਨਿਕਲ ਗਿਆ, ਕਾਲਜਾ ਨਿਕਲਿਆ ਅੱਜ।
ਉਮਰ ਕਿੰਨਾ ਸੀ?
ਹਾਂ।
ਇਨਸਾਫ ਚਾਹੀਦਾ ਜਨਾਬ। ਹੁਣ ਵੀਡੀਓ ਬਣਾਉਣ
ਇਹ ਕਿਨਾਰੇ ਤੇ ਖੜੇ ਰਹੇ ਪੁੱਤ, ਇੱਥੇ ਪੁਲਿਸ ਵਾਲੇ ਕਿਨਾਰੇ ਤੇ ਤੇ ਇਹ ਜਵਾਕ ਨੂੰ ਢੋਬਦੇ ਨੂੰ ਵੇਖੀ ਗਏ ਢੋਬਦੇ ਨੂੰ ਤੇ ਕੱਢਿਆ ਨਹੀਂ।
ਚਾਹੀਏ ਸਾਨੂੰ ਇਨਸਾਫ।
ਕਿੰਨੇ ਬੰਦੇ ਗਏ ਸੀਗੇ, ਸਾਰਿਆਂ ਦੇ ਨਾਂ ਲਿਖੇ ਜਾਣਗੇ।
ਦੇਖੋ, ਗੱਲ ਇਹ ਆ ਤੇ ਇਹ ਚਲੋ ਮਾੜੀ ਗੱਲ ਹੋਈ ਆ, ਡੈੱਡ ਬੋਡੀ ਉੱਥੇ ਲਵਾ ਦਿਓ ਜਿਹੜੀ ਤੁਸੀਂ ਜਿਵੇਂ ਤੁਸੀਂ ਕਹੋ।
ਨਹੀਂ, ਅਸੀਂ ਉੱਥੇ ਨਹੀਂ ਕਰਾਉਣੀ ਜੀ, ਅਸੀਂ ਸਿੰਘ ਵਾਲੇ ਜਮ੍ਹਾਂ ਕਰਾ ਦਾਂਗੇ, ਤਾਂ ਉਹਨੂੰ ਸੰਸਕਾਰ ਕਰ ਦਾਂਗੇ ਆਪਾਂ।
ਦੋ ਮਿੰਟ ਚ ਬਾਈ, ਕੀ ਨਾਮ ਹੈ ਆਪਣਾ?
ਹਰਜਿੰਦਰ ਸਿੰਘ।
ਬਾਈ, ਤੁਸੀਂ ਅੱਜ ਹਸਪੀਟਲ ਕੇ ਬਾਹਰ ਡੈਡ ਬੋਡੀ ਰੱਖ ਕੇ ਬੈਠੇ ਹੋ, ਕੀ ਮਾਮਲਾ ਕੀ ਹੈ ਪੂਰਾ?
ਇਹ ਨਾ ਮੁੰਡਾ ਜੀ, ਇਹ ਤੇ ਇਲਜ਼ਾਮ ਲਾਇਆ ਸੀ ਵੀ ਇਹ ਦਾਰੂ ਵੇਚਦਾ। ਇਹਦੇ ਤੇ ਪੁਲਿਸ ਆ ਗਈ। ਇਹ ਜਵਾਕ ਸੀਗਾ ਵਿਚਾਰਾ, ਡਰ ਗਿਆ। ਇਹਨੇ ਛੱਪੜ 'ਚ ਛਾਲ ਮਾਰੀ। ਸਾਹਮਣੇ ਚਾਰ ਪੰਜ ਪੁਲਿਸ ਵਾਲੇ ਖੜੇ, ਇਹਨੂੰ ਡੁੱਬਦੇ ਨੂੰ ਵੇਖੀ ਗਏ ਤੇ ਕੱਢਿਆ ਨਹੀਂ। ਫਿਰ ਸਾਡੇ ਪਿੰਡ ਦੇ ਦੋ ਮੁੰਡਿਆਂ ਨੇ ਕੱਢਿਆ ਵਿਚਾਰਿਆਂ ਨੇ, ਤੇ ਉਦੋਂ ਨੂੰ ਇਹਦੇ ਵਿਚਾਰੇ ਦੇ ਸਾਹ ਖਤਮ ਹੋ ਗਿਆ ਸੀਗਾ।
ਨਹੀਂ ਤੈਰਨਾ
ਕੀ ਨਾਮ ਹੈ ਮੁੰਡੇ ਦਾ?
ਇਹ ਤਰਨਾ ਇਹਨੂੰ ਆਉਂਦਾ ਨਹੀਂ ਸੀ ਜਵਾਕ ਨੂੰ।
ਕੀ ਨਾਮ ਹੈ ਮੁੰਡੇ ਦਾ?
ਕੀ ਨਾਂ ਇਹਦਾ ਮੁੰਡੇ ਦਾ? ਜਗਦੀਪ ਸਿੰਘ। ਪਿੰਡ 'ਚ ਆਪਣਾ ਕੀ ਕਹਿੰਦੇ ਆ?
ਮੱਲੀਆਣਾ ਪਿੰਡ।
ਉਹਨਾਂ ਕਪਤਾਨ ਕਹਿੰਦੇ ਆ।
ਹਾਂ, ਕਪਤਾਨ ਕਪਤਾਨ ਕਹਿੰਦੇ ਆ ਸਾਡੇ। ਵਈ ਵੀ ਵਿਚਾਰੇ ਤੇ ਝੂਠਾ ਇਲਜ਼ਾਮ ਲਾਇਆ ਕਿ ਵੀ ਦਾਰੂ ਵੇਚਦਾ ਇਹ। ਤੇ ਦਾਰੂ ਵੇਚ ਸਕਦਾ ਦੀ ਉਮਰ ਤਾਂ ਹੈਗੀ ਵਿਚਾਰੇ ਦੀ ਸਾਰਾ ਅਠਾਰਾਂ ਉੱਨੀ ਸਾਲਾਂ ਦੀ। ਵਿਚਾਰੇ ਦੇ ਦੋ ਭੈਣ ਭਰਾ ਨਿੱਕੇ, ਮਗਰ ਕੋਈ ਪਾਲਣ ਵਾਲਾ ਹੈ ਨਹੀਂ।
ਮੋਗੇ ਦੇ ਵਿੱਚ ਦਿਖਾ ਦਈਏ। ਜੇ
ਕੀ ਨਾਮ ਹੈ ਆਪਣਾ?
ਪਰਮਜੀਤ ਕੌਰ।
ਤੁਸੀਂ ਅੱਜ ਹਸਪੀਟਲ ਕੇ ਬਾਹਰ ਡੈਡ ਬੋਡੀ ਰੱਖ ਕੇ ਧਰਨਾ ਦੇ ਰਹੇ ਹੋ, ਕੀ ਮਾਮਲਾ ਕੀ ਹੈ ਪੂਰਾ?
ਇਹ ਵੀਰ ਜੀ, ਸਾਨੂੰ ਇਨਸਾਫ ਚਾਹੀਦਾ।
ਕੀ ਹੋਇਆ, ਘਟਨਾ ਕੀ ਹੈ ਸਰ?
ਵੀਰ ਜੀ, ਇਹ ਨਾ ਕਹਿੰਦੇ ਵੀ ਇਹ ਸ਼ਰਾਬ ਵੇਚਦਾ, ਪੁਲਿਸ ਗਈ ਸੀਗੀ, ਇਹਨੂੰ ਚਾਰੇ ਪਾਸੇ ਵੀਰ ਜੀ ਘੇਰਾ ਪਾ ਲਿਆ ਪੁਲਿਸ ਨੇ। ਜਾਣੀ ਕਿ ਵੀ ਮਤਲਬ ਕਿ ਇਹ ਡਰਦਾ ਮਾਰਾ ਛੱਪੜ 'ਚ ਗਿਆ। ਪੁਲਿਸ ਉੱਤੇ ਖੜੀ ਸੀ, ਪੁਲਿਸ ਨੇ ਕੱਢਿਆ ਨਹੀਂ। ਪਰ ਇਹ ਦਾਰੂ ਨਹੀਂ ਵੇਚਦਾ ਸੀ, ਨਾ ਇਹ ਕੱਢਦਾ ਨਾ ਇਹ ਵੇਚਦਾ ਜੀ। ਇਹ ਤਿੰਨ ਚਾਰ ਭੈਣ ਭਰਾ ਵਾ, ਇੱਕ ਭੈਣ ਵਾ, ਚਾਰ ਭਰਾ ਵਾ ਜੀ। ਪਿਓ ਇਹਦਾ ਹੈ ਨਹੀਂ ਸੀ।
ਕੱਢ ਕੇ ਰੱਖੀਆਂ, ਉਹ ਵੀ ਦੱਸ।
ਹਾਂਜੀ।
ਕੰਮ ਕੀ ਕਰਦਾ ਸੀ ਇਹ?
ਵੀਰ ਜੀ, ਇੱਕ ਕੰਮ ਇਹ ਸ਼ਟਰਿੰਗ ਦਾ ਕਰਦਾ ਜੀ ਕੰਮ।
ਕੌਣ ਕੌਣ ਹੈ ਘਰੇ?
ਘਰੇ ਵਿੱਚ ਭਰਾ ਹੀ ਆ ਇਕੱਲੇ, ਪਿਓ ਸਿਰ ਤੇ ਹੈ ਨਹੀਂਗਾ, ਮਾਂ ਬ- ਦਿਲ ਦਾ ਮਰੀਜ਼ ਹੈ ਜੀ।
ਅੱਜ ਕੀ ਘਟਨਾ ਅੱਜ ਕੀ ਘਟਨਾ ਕੀ ਹੋਈ ਹੈ ਸਰ?
ਦੂਜੇ ਛੋਟੇ। ਅੱਜ ਸਰ ਜੀ ਪੁਲਿਸ ਆਈ ਸੀ, ਪੁਲਿਸ ਕਹਿੰਦੇ ਵੀ ਇਹ ਦਾਰੂ ਵੇਚਦਾ ਕੱਢਦਾ, ਮਤਲਬ ਕਿ ਫੜਨ ਆਈ ਸੀ ਇਹਨੂੰ। ਉਹਨੇ ਵੇਖਿਆ ਕੁਛ ਨਿਕਲਿਆ ਨਹੀਂ ਗਾ ਇਹਨਾਂ ਕੋਲੋਂ ਕੁਛ। ਮੁੜ ਕੇ ਇਹਨੂੰ ਘੇਰਾ ਪਾ ਲਿਆ, ਸਾਰੇ ਪਿੰਡ ਵਿੱਚ ਦੀ ਭਜਾਈ ਫਿਰਦੇ ਰਹੇ। ਐਂਡ ਤੇ ਆ ਕੇ ਜੀ ਇਹ ਛੱਪੜ ਕੋਲੇ ਚਲਿਆ ਗਿਆ, ਡਰਦੇ ਨੇ ਇਹਨੇ ਵਿੱਚ ਦੀ ਪੈਰ ਤਿਲਕ ਗਿਆ ਜੀ ਤੇ ਛਾਲ ਵੱਜ ਗਈ ਛੱਪੜ। ਪਰ ਪੁਲਿਸ ਨੇ ਕੱਢਿਆ ਨਹੀਂ, ਪੁਲਿਸ ਨੇ ਕੱਢਿਆ ਨਹੀਂ। ਅੱਜ ਪੁਲਿਸ ਦਾ ਪੁੱਤ ਮੁੱਕਦਾ ਤਾਂ ਮੈਂ ਫੇਰ ਜਾਂਦੀ, ਮੇਰਾ ਭਾਂਜਾ ਮੁੱਕਿਆ, ਭਾਂਜਾ ਮੁੱਕਿਆ ਮੇਰਾ। ਹਾਂ, ਭਾਂਜਾ ਮੁੱਕਿਆ ਅੱਜ। ਅੱਜ ਅੱਜ ਮਾਂ ਨੂੰ ਪੁੱਛ ਕੇ ਵੇਖੋ ਨਾ ਪੁੱਤ ਕਿੱਦਾਂ ਮੁੱਕਦਾ। ਜਿਹਦੀ ਮਾਂ ਦਾ ਪੁੱਤ ਮੁੱਕਿਆ ਹੁੰਦਾ ਨਾ, ਮਾਂ ਨੂੰ ਪੁੱਛ ਕੇ ਵੇਖੋ। ਅੱਜ ਕਾਲਜਾ ਨਿਕਲ ਗਿਆ, ਕਾਲਜਾ ਨਿਕਲਿਆ ਅੱਜ।
ਉਮਰ ਕਿੰਨਾ ਸੀ?
ਹਾਂ, ਇਹਦੀ ਬਾਈ ਸਾਲ ਦੀ ਸੀ ਜੀ, ਬਾਈ ਸਾਲ ਦੀ।
ਕੀ
ਸਾਨੂੰ ਇਨਸਾਫ ਚਾਹੀਦਾ, ਇਨਸਾਫ।
ਉਹਨਾਂ ਦੇ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ, ਹਾਂ।
ਜਿਹੜੇ ਲੈ ਆਏ ਸੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ ਜੀ।
ਜੋ ਜੋ ਬੰਦੇ ਗਏ ਸੀ ਫੜਨੇ, ਉਹ ਕੋਈ ਪੁਲਿਸ ਮੁਲਾਜ਼ਮ ਸੀ ਕਿ ਕੋਈ ਹੋਰ ਸੀ ਕੋਈ?
ਠੇਕੇ ਵਾਲੇ ਪੁਲਿਸ ਵਾਲੇ ਐਕਸਾਈਜ਼ ਐਕਟ ਵਾਲੇ ਸੀਗੇ,
ਪੁਲਿਸ ਠੇਕੇ ਵਾਲੇ ਸੀ ਪੁਲਿਸ ਵਾਲੇ ਵੀ ਸੀ, ਅੱਧੇ ਸਿਵਲ ਵਰਦੀ ਚ ਸੀ। ਹਾਂਜੀ, ਹੈਗੇ ਸੀ ਜੀ, ਪੰਜ ਛੇ ਜਾਣੇ ਸੀ ਜੀ, ਤਿੰਨ ਗੱਡੀਆਂ ਆਈਆਂ ਜੀ।
ਕਿੰਨੇ ਬੰਦੇ ਸੀ ਉਹ?
ਐਕਸਾਈਜ਼ ਐਕਟ ਵਾਲੇ ਵੀ ਸੀਗੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜਸਵਿੰਦਰ ਕੌਰ ਆ।
ਜਸਵਿੰਦਰ ਜੀ, ਅੱਜ ਜਿਹੜੇ ਮੁੰਡੇ ਨੇ ਛਾਲ ਮਾਰੀ ਛੱਪੜ ਦੇ ਵਿੱਚ, ਕੌਣ ਆ ਉਹ?
ਉਹ ਮੇਰਾ ਮੁੰਡਾ ਹੈ ਬੇਟਾ ਬੇਟਾ ਵੀਰੇ ਮੇਰਾ ਤਾਂ ਦਿਹਾੜੀ ਜੋਤਾ ਕਰਦੀ ਹੈਗੀ, ਪਿੰਡ ਦੇ ਵਿੱਚ ਕੰਮ ਕਰਦੀ। ਬੰਦਾ ਮੇਰਾ ਮੁੱਕ ਮੁੱਕਿਆ ਹੋਇਆ ਵਾ, ਰੱਬ ਜਾਣੇ ਵੀ ਕੀ ਬੀਤੀ ਕੀ ਨਹੀਂ ਬੀਤੀ ਗੀ। ਮੇਰੇ ਤਾਂ ਸਾਰੇ ਮਗਰ ਪਏ ਹੋਏ ਆ।
ਕੀ ਕਾਰਨ ਕੀ ਹੋਇਆ, ਛਾਲ ਕਿਉਂ ਮਾਰੀ? ਕੀ
ਕੀ ਪਤਾ ਵੀਰਾ ਹੁਣ ਉਹਦੀ ਉਹਨੂੰ ਪਤਾ, ਉਹਦੇ ਰੱਬ ਨੂੰ ਪਤਾ ਵਾ ਬਸ। ਵਾਹਿਗੁਰੂ ਨੂੰ ਪਤਾ ਵਾ।
ਕੌਣ ਆਇਆ ਸੀ ਘਰੇ?
ਘਰੇ ਪੁਲਿਸ ਵਾਲੇ ਆਏ ਸੀਗੇ।
ਕੀ ਕਹਿੰਦੇ ਸੀ?
ਪੁਲਿਸ ਵਾਲੇ ਆ ਕੇ ਕਹਿੰਦੇ ਵੀ ਤੁਸੀਂ ਸ਼ਰਾਬ ਵੇਚਦੇ ਆ, ਵੀ ਤੇਰਾ ਮੁੰਡਾ ਸ਼ਰਾਬ ਵੇਚਦਾ। ਮੈਂ ਕਿਹਾ ਵੀ ਨਹੀਂ ਵੇਚਦਾ ਗਾ। ਉਹਨਾਂ ਨੇ ਸਾਰੀ ਤਲਾਸ਼ੀ ਲਈ, ਇੱਕ ਵਾਰੀ ਅੱਗੇ ਵੀ ਆਈ, ਉਦੋਂ ਵੀ ਉਹਨਾਂ ਨੂੰ ਕੁਛ ਨਹੀਂ ਮਿਲਿਆ ਗਾ। ਉਹਨਾਂ ਨੇ ਪੇਟੀ ਵੀ ਫੋਲਤੀ, ਟਰੰਕ ਵੀ ਮੇਰਾ ਕੱਪੜੇ ਵਾਲਾ ਫੋਲਿਆ। ਕੁੜੀ ਨੂੰ ਪੁੱਛਿਆ ਕੁੜੀ ਨੂੰ ਪੁੱਛਿਆ ਕਹਿੰਦੇ ਵੀ ਫੋਨ ਕਿਹਦਾ? ਫੋਨ ਸਾਡਾ ਖਰਾਬ ਆ, ਫੋਨ ਸਾਡਾ ਉਹਦੇ ਵਿੱਚ ਟਰੰਕ ਦੇ ਵਿੱਚ ਪਿਆ, ਥਾਂ ਦੇ ਕਾਗਜ਼ ਵੀ ਪਏ ਆ। ਉਹਨਾਂ ਨੇ ਸਾਰਾ ਟਰੰਕ ਫੋਲਤਾ, ਸਾਰਾ ਗੈਸ ਚੁੱਲ੍ਹਾ ਬਾਹਰ ਚਲਾ ਕੇ ਮਾਰਿਆ ਉਹਨਾਂ ਨੇ। ਜਿਹੜੀ ਕਣਕ ਰੱਖੀ ਸੀ ਉਹਨਾਂ ਨੇ ਉਹ ਵੀ ਬਾਹਰ ਚੜਤੀ ਕੱਢ ਕੇ। ਉਹ ਕਹਿੰਦੇ ਕੁਛ ਨਹੀਂ ਮਿਲਿਆ। ਜਦੋਂ ਵਾਪਸ ਮੁੜ ਗਏ, ਕਹਿੰਦੇ ਸਾਨੂੰ ਨਾਂ ਦੱਸ ਦੇ ਕੀ ਆ। ਕਹਿੰਦੇ ਚਲੋ ਵੀ ਮੈਂ ਕਿਹਾ ਵੀਰੇ ਵੀ ਤੁਸੀਂ ਮੈਂਬਰ ਸਰਪੰਚ ਨਹੀਂ ਕੋਈ ਨਾਲ ਲਿਆਏਗੇ? ਕਹਿੰਦਾ ਮੈਂਬਰ ਸਰਪੰਚ, ਅਸੀਂ ਮੈਂਬਰ ਸਰਪੰਚ ਹੀ ਆ। ਕਹਿੰਦਾ ਮੈਂਬਰ ਸਰਪੰਚ ਸਾਡੇ ਨਾਲ ਕੋਈ, ਅਸੀਂ ਕਹਿੰਦਾ ਮੈਂਬਰ ਹੀ ਆ। ਪੁਲਿਸ ਵਾਲਿਆਂ ਨੇ ਇਹ ਗੱਲ ਕਹਿ ਕੇ ਉੱਠ ਗਏ ਆ।
ਫਿਰ ਕੀ ਹੋਇਆ?
ਉਹ ਕਹਿੰਦੇ ਦੂਜੇ ਮੁੰਡੇ ਦਾ, ਫਿਰ ਮੇਰੀ ਕੁੜੀ ਨੇ ਨਾਂ ਲੈਤਾ, ਮੈਂ ਐਵੇਂ ਝੂਠ ਨਹੀਂ ਮਾਰਦੀ, ਮੇਰੀ ਕੁੜੀ ਨੇ ਨਾਂ ਦੂਜੇ ਮੁੰਡੇ ਦਾ ਰਖਿੰਦਰ ਸਿੰਘ ਉਹਦਾ ਨਾਂ ਵਾ, ਨਿੰਬੂ ਆ, ਉਹਨਾਂ ਦੇ ਘਰੇ ਕਹਿੰਦਾ ਸੀ ਜਾਂਦੇ, ਬਸ ਇਹ ਗੱਲ ਕਹਿ ਕੇ ਉੱਠ ਗਿਆ। ਉਦੋਂ ਬਾਅਦ ਚ ਮੈਂ ਉਹਨਾਂ ਦੇ ਘਰੇ ਚੱਲੀ ਸੀਗੀ, ਮੇਰਾ ਪੋਤਾ ਛੋਟਾ ਜਿਹਾ, ਉਹਨੇ ਮੈਨੂੰ ਦੱਸਿਆ ਵੀ ਮੰਮਾ, ਕਹਿੰਦਾ ਵੀ ਗੁਰੀ ਨੇ ਨਾ ਅਮ, ਚਾਚੇ ਨੇ ਨਾ ਛਾਲ ਮਾਰੀ ਛੱਪੜ ਦੇ ਵਿੱਚ। ਮੈਂ ਦੁਬਾਰਾ ਮੁੜ ਕੇ ਫੇਰ ਆਈ ਹਾਂ। ਬਸ ਆਉਂਦੇ ਨੂੰ ਤਾਂ ਮੇਰੇ ਡੁੱਬਿਆ ਹੋਇਆ ਸੀ, ਮੈਂ ਤਾਂ ਡੁੱਬਦਾ ਵੀ ਨਹੀਂ ਦੇਖਿਆ। ਉਹ ਪੁਲਿਸ ਵਾਲੇ ਨਹੀਂ ਵੇਖਿਆ, ਪੁਲਿਸ ਵਾਲੇ ਨਹੀਂ ਸਿੱਟਿਆ ਵਾ।
ਕੱਢਿਆ ਕਿਹਨੇ ਫਿਰ ਉਹ?
ਕੱਢਿਆ ਤਾਂ ਮੁੰਡਿਆਂ ਨੇ ਕੱਢਿਆ, ਇੱਕ ਮੇਰੇ ਦਿਓਰ ਦਾ ਮੁੰਡਾ ਵਾ, ਦੋ ਮੇਰੇ ਦਿ- ਭਤੀਜੇ ਲੱਗਦੇ ਆ।
ਨਹੀਂ, ਇਹ ਸ਼ਰਾਬ ਵੇਚਦਾ ਹੀ ਸੀਗਾ, ਕੱਢਦਾ ਵੀ ਸੀ ਘਰੇ?
ਨਹੀਂ ਨਹੀਂ, ਕੱਢਦਾ ਨਹੀਂ ਸੀਗਾ। ਨਹੀਂ ਵੀਰੇ।
ਵੇਚਦਾ ਹੀ ਸੀਗਾ, ਵੇਚਦਾ ਹੀ ਸੀ।
ਹਾਂ ਵੀ ਮੈਂ ਕਿਤੇ ਕਿਤਾਈ ਵੀ ਕਿਸੇ ਦੇ ਮਗਰ ਲਾ ਕੇ ਵੀ ਜਾਣੀ ਦੀ ਲੱਗ ਜਾਂਦਾ ਸੀ ਕਿਤੇ ਕਿਤਾਈ, ਊਂ ਨਹੀਂ ਸੀ ਤਾਂ ਬਾਹਰ ਜਾਂਦਾ ਵੀਰੇ।
ਇਹ ਵਿਆਹਿਆ ਹੋਇਆ?
ਨਹੀਂ, ਕੁਆਰਾ ਏ।
ਤੇ ਹੁਣ ਇਹਦੀ ਹਾਲਤ ਕਿੱਦਾਂ?
ਹਾਲਤ ਤਾਂ ਹੁਣ ਵੇਖੇ ਤਾਂ ਪਤਾ ਲੱਗਣਾ ਵਾ, ਉੱਥੇ ਪਤਾ ਲੱਗਣਾ ਵਾ ਵੀ ਬੋਲਦਾ ਕਿ ਨਹੀਂ ਬੋਲਦਾ, ਕਿ ਪੁਲਿਸ ਵਾਲੇ ਨੇ ਮਾਰ ਹੀ ਦਿੱਤਾ ਵਾ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਮੇਰਾ ਨਾਮ ਸੁੱਖਾ ਹੈ ਬਈ, ਮੱਲੀਆਂ ਵਾਲਾ।
ਵੀਰ ਜੀ, ਇੱਕ ਜਿਹੜਾ ਮੁੰਡੇ ਨੇ ਛੱਪੜ 'ਚ ਛਾਲ ਮਾਰੀ, ਤੁਸੀਂ ਕੱਢਿਆ, ਕਾਰਨ ਕੀ ਰਿਹਾ?
ਕਾਰਨ ਬਈ ਅਸੀਂ ਕੱਢਿਆ।
ਕੀ ਹੋ ਕੀ ਗਿਆ ਸੀ, ਕੀ ਹੋਇਆ?
ਕਾਰਨ ਇਹਦਾ ਪਤਾ ਨਹੀਂ ਬਈ, ਇਹਦਾ ਕੰਮ ਤੋਂ ਆਏ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਫੋਨ ਆਇਆ ਸੀਗਾ ਪਿੰਡੋਂ ਕਿਸੇ ਦਾ, ਤੇ ਮੇਰੇ ਚਾਚੇ ਦਾ ਮੁੰਡਾ ਸੀਗਾ। ਅਸੀਂ ਸਿੰਘ ਵਾਲੇ ਕੰਮ ਤੇ ਸੀਗੇ ਤੇ ਕੰਮ ਤੋਂ ਆਏ ਅਸੀਂ। ਕਾਰਨ ਦਾ ਨਹੀਂ ਪਤਾ ਸਾਨੂੰ ਵੀ ਕੀ ਕਾਰਨ ਬਣਿਆ ਵਾ।
ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈਗੀ ਹੈ।
ਉਹ ਤਾਂ ਫਿਰ ਬਈ ਕਾਰਵਾਈ ਤੋਂ ਗਾਂਹ ਅੱਗੇ ਜਦੋਂ ਕਾਰਵਾਈ ਹੋਊਗੀ ਪਤਾ ਲੱਗ ਹੀ ਜਾਊਗਾ ਕੀ ਗੱਲਬਾਤ ਆ, ਕੀ ਹੈਗਾ, ਕੋਈ ਰਿਜ਼ਲਟ ਨਿਕਲੂਗਾ।
ਇਹ ਨਹੀਂ ਪਤਾ ਲੱਗਿਆ ਛਾਲ ਕਿਉਂ ਮਾਰਤੀ ਉਹਨੇ ਛੱਪੜ 'ਚ?
ਇਹ ਨਹੀਂ ਪਤਾ ਵੀ ਆਪਾਂ ਨੂੰ।
ਹੁਣ ਠੀਕ ਹੈ ਮੁੰਡਾ?
ਜਦੋਂ ਮੈਂ ਕੱਢਿਆ ਬਈ ਮੁੰਡਾ, ਉਦੋਂ ਬਾਂਹ ਵੀ ਹਿਲਦੀ ਸੀ ਉਹਦੀ, ਤੇ ਜਦੋਂ ਬਾਹਰ ਕੱਢਿਆ ਉਦੋਂ ਉਹਦੇ ਅੰਦਰੋਂ ਪਾਣੀ ਵੀ ਨਿਕਲਿਆ, ਉਲਟੀ ਵੀ ਆਈ।
ਹੁਣ ਕਿੱਥੇ ਲੈ ਗਏ ਉਹਨੂੰ?
ਹੁਣ ਉਹਨੂੰ ਹਸਪਤਾਲ ਲੈ ਗਏ ਬਈ ਪੁਲਿਸ ਵਾਲੇ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਰਾਣੀ ਹੈ, ਮੱਲੀਆਂ ਤੋਂ ਮੈਂ।
ਬੜੇ ਇੱਕ ਮੁੰਡੇ ਨੇ ਛੱਪੜ 'ਚ ਛਾਲ ਮਾਰੀ, ਕਾਰਨ ਕੀ ਬਣਿਆ?
ਹਾਂਜੀ ਵੀਰੇ, ਜੋ ਦਾਰੂ ਵੇਚਦੇ ਸੀ, ਮਾੜੀ ਮੋਟੀ ਲਿਆ ਕੇ ਕਿਤੇ ਘਰੇ ਵੇਚਦੇ ਸੀਗੇ, ਇਹਨਾਂ ਨੇ ਫਿਰ ਉਹਦੇ ਮਗਰ ਹੀ ਪੈ ਨਿਕਲੇ। ਇਹਨਾਂ ਨੇ ਕੋਈ ਨਾ ਕੋਈ ਕਹੀ ਗਿਆ ਕਹੀ ਗਿਆ ਵੀ ਇਹ ਵੇਚਦਾ ਵੇਚਦਾ, ਤੇ ਇਹਨਾਂ ਨੇ ਉਲਟੀ ਪੁਲਟੀ ਮੁੰਡੇ ਤੇ ਪਾ ਕੇ ਸਾਰੀ, ਤੇ ਉਹ ਮੁੰਡੇ ਨੇ ਡਰਦੇ ਨੇ ਇੱਥੇ ਬੈਠਾ ਸੀ ਪਾਰਕ 'ਚ, ਤੇ ਉਹਨੇ ਛਾਲ ਮਾਰੀ, ਡਰਦੇ ਨੇ ਘੇਰਾ ਪਾ ਲਿਆ ਉਹਨਾਂ ਨੇ ਪੁਲਿਸ ਵਾਲਿਆਂ ਨੇ।
ਅੱਜ ਕੀ ਹੋਇਆ ਸੀਗਾ? ਅੱਜ ਪੁਲਿਸ ਆਈ ਸੀ?
ਹਾਂਜੀ, ਅੱਜ ਪੁਲਿਸ ਆਈ ਸੀ ਵੀਰੇ।
ਕੀ ਕਹਿੰਦੇ ਜੀ ਪੁਲਿਸ ਵਾਲੇ?
ਤਿੰਨ ਗੱਡੀਆਂ ਸੀ ਵੀਰੇ। ਉਹਨਾਂ ਨੇ ਫਿਰ ਆ ਕੇ ਜਵਾਕ ਨੂੰ, ਮੁੰਡਾ ਡਰਦਾ ਫਿਰ ਉਹ ਛੱਪੜ 'ਚ ਹੀ ਛਾਲ ਮਾਰ ਗਿਆ, ਘੇਰਾ ਪਾ ਲਿਆ ਉਹਨਾਂ ਨੇ, ਭੱਜਣ ਨੂੰ ਥਾਂ ਨਹੀਂ ਦਿੱਤਾ ਉਹਨਾਂ ਨੇ।
ਇਹ ਸ਼ਰਾਬ ਕੱਢ- ਕੱਢਦਾ ਸੀ ਕਿ ਵੇਚਦਾ ਸੀ?
ਨਹੀਂ ਨਹੀਂ, ਵੇਚਦਾ ਸੀ ਵੀਰੇ, ਕੱਢਦਾ ਨਹੀਂ ਸੀ। ਐਵੇਂ ਮਾੜੀ ਮੋਟੀ ਲਿਆ ਕੇ ਵੇਚਦਾ ਸੀ, ਕਿਹੜਾ ਕੋਈ ਬਾਹਲਾ ਹੀ ਸੀਗਾ, ਕੋਈ ਘਰੇ ਹੀ ਠੇਕਾ ਖੋਲਿਆ ਸੀ ਉਹਦਾ, ਕੋਈ ਉਹ ਜਿਹੀ ਕੋਈ ਗੱਲ ਨਹੀਂ ਸੀਗੀ।
ਹੁਣ ਕੱਢ ਲਿਆ ਬਾਹਰ ਉਹਨੂੰ?
ਹਾਂਜੀ, ਹੁਣ ਕੱਢ ਲਿਆ ਏ।
ਹਾਲਤ ਕਿੱਦਾਂ ਉਹਦੀ?
ਹਾਲਤ ਵੀਰੇ ਬਹੁਤ ਜ਼ਿਆਦਾ ਗੰਭੀਰ ਆ, ਕਹਿੰਦੇ ਬਚਣ ਦਾ ਤਾਂ ਕੋਈ ਹੈ ਨਹੀਂਗਾ, ਉਹਦਾ ਪਤਾ ਹੀ ਹੈ ਨਹੀਂਗਾ।
ਪੁਲਿਸ ਹੀ ਲੈ ਗਈ।
ਇਹਦੇ ਵਿੱਚ ਲੜਕਾ ਜਗਦੀਪ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਮੱਲੀਆਣ ਦਾ, ਇਹਦੇ ਤੇ ਜਿਹੜਾ ਸੀ ਅ, ਇਹ ਦੋਸ਼ ਸੀ ਜਿਹੜਾ ਕਿ ਜਿਹੜਾ ਇਹ ਸ਼ਰਾਬ ਵਗੈਰਾ ਵੇਚਦਾ, ਜਿਹਦੇ ਕਰਕੇ ਐਕਸਾਈਜ਼ ਦੀ ਟੀਮ ਨੇ ਪਹਿਲਾਂ ਇੱਥੇ ਰੇ- ਅ, ਜਿਹੜਾ ਰੇਡ ਵਗੈਰਾ ਕੀਤੇ ਸੀ। ਤੇ ਅੱਜ ਜਿਹੜੇ ਸਾਡੇ ਇਸ ਤਰ੍ਹਾਂ ਮੁਲਾਜ਼ਮ ਅ, ਜਾ ਰਹੇ ਸੀ ਤੇ ਉਹ ਆਪਦੀ ਦਰਖਾਸਤ ਦੇ ਸੰਬੰਧ ਵਿੱਚ ਜਾ ਰਹੇ ਸੀ ਦਰਖਾਸਤ ਕੱਢਣ ਵਾਸਤੇ, ਤੇ ਜਦੋਂ ਉਹ ਜਿਹੜਾ ਇਹਨਾਂ ਦੇ ਕਿਤੇ ਘਰ ਦੇ ਨੇੜੇ ਪਹੁੰਚੇ, ਅ, ਘਰ ਦੇ ਵੀ ਨਹੀਂ ਮਤਲਬ ਰੋ- ਰੋਡ ਤੇ ਪਹੁੰਚੇ, ਉਧਰੋਂ ਕਿਤੇ ਸਾਹਮਣੇ ਉਹ ਇਹ ਆ ਰਿਹਾ ਸੀ। ਇਹ ਫਿਰ ਜਿਹੜਾ ਮੁਲਾਜ਼ਮਾਂ ਨੂੰ ਕਿ ਇਹਨੇ ਸੋਚਿਆ ਕਿਤੇ ਮੇਰੇ ਤੇ ਰੇਡ ਕਰਨ ਆਇਆ ਜਾਂ ਮੈਨੂੰ ਫੜਨ ਲੱਗਿਆ, ਇਹਨੇ ਛ- ਛੱਪੜ ਦੇ ਵਿੱਚ ਛਾਲ ਮਾਰ ਲਈ। ਫਿਰ ਸਾਡੇ ਮੁਲਾਜ਼ਮਾਂ ਨੇ ਉੱਥੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ ਉਹਨੂੰ ਬਾਹਰ ਕੱਢ ਕੇ ਤੇ ਇੱਥੇ ਸਿਵਲ ਹਸਪਤਾਲ ਜਿਹੜਾ ਪਹੁੰਚਾਇਆ।
ਕੀ ਅ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਇਹਨਾਂ ਦਾ ਪ- ਪਰਿਵਾਰ ਜੋ ਅ, ਅਜੇ ਬਿਆਨ ਨਹੀਂ ਲਿਖਾਇਆ, ਜਦੋਂ ਬਿਆਨ ਲਿਖਾਉਂਦੇ ਫਿਰ ਸਾਨੂੰ ਪਤਾ ਲੱਗੂਗਾ ਕਿ ਉਸ ਹਿਸਾਬ ਨਾਲ ਫਿਰ ਦੇਖ।